ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਮੇਰੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੇ ਵਿੱਚ ਸਾਨੂੰ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੇ ਨਾਵੈ ਕੈ ਰੰਗ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਨੇ ਤਿੰਨ ਉਦਾਹਰਨਾਂ ਨਾਲ ਸਾਨੂੰ ਸਮਝਾਇਆ ਹੈ। ਬਹੁਤ ਹੀ ਪਿਆਰਾ ਸਮਝਾਉਂਦੇ ਨੇ ਸਾਰੀ ਬਾਣੀ ਦੇ ਵਿੱਚ ਭਗਤ ਸਾਹਿਬਾਨ, ਗੁਰੂ ਸਾਹਿਬਾਨ। ਇਹ ਤੇ ਸਾਡਾ ਮਨ ਹੈ ਜਦੋਂ ਸਮਝ ਜਾਏ, ਉਹਦੀ ਰਹਿਮਤ ਹੋ ਜਾਏ। ਪਾਤਸ਼ਾਹ ਕਹਿੰਦੇ ਜੇ ਸਾਡੇ ਹੱਥ ਪੈਰ ਸਰੀਰ ਇਹ ਕਹਿੰਦੇ ਆਪਣਾ ਮਿੱਟੀ ਦੇ ਨਾਲ ਲਿਬੜ ਜਾਏ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਕੇਹ, ਤਾਂ ਕਹਿੰਦੇ ਉਹ ਪਾਣੀ ਦੇ ਨਾਲ ਮਿੱਟੀ ਸਾਫ਼ ਹੋ ਜਾਂਦੀ ਆ। ਫਿਰ ਦੂਜੀ ਉਦਾਹਰਨ ਦੇ ਰਹੇ ਨੇ, ਮੂਤ ਪਲੀਤੀ ਕੱਪੜ ਹੋਏ। ਜੇ ਕੱਪੜੇ ਕਹਿੰਦੇ ਗੰਦਗੀ ਦੇ ਨਾਲ ਹੋ ਜਾਂਦੇ ਨੇ ਖਰਾਬ, ਫਿਰ ਉਹ ਇਕੱਲੇ ਪਾਣੀ ਦੇ ਨਾਲ ਨਹੀਂ ਸਾਫ਼ ਹੁੰਦੇ, ਦੇ ਸਾਬਣ ਲਈਏ ਉਹ ਧੋਏ, ਫਿਰ ਸਾਬਣ ਵਰਤਣਾ ਪੈਂਦਾ, ਫਿਰ ਸਾਬਣ ਨਾਲ ਸਫਾਈ ਹੁੰਦੀ ਆ। ਫਿਰ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ। ਜੇ ਕਹਿੰਦੇ ਸਾਡਾ ਅੰਦਰਲਾ ਜਿਹੜਾ ਮਨ ਹੈ, ਸਾਡੀ ਮੱਤ ਹੈ, ਵਿਕਾਰਾਂ ਦੇ ਨਾਲ ਭਰ ਜਾਏ, ਉਹ ਫਿਰ ਕਿਸ ਚੀਜ਼ ਨਾਲ ਸਾਫ਼ ਹੋਣੀ ਆ? ਨਾ ਤੇ ਉਹ ਪਾਣੀ ਨਾਲ ਸਾਫ਼ ਹੋਣੀ ਆ, ਨਾ ਹੀ ਉਹ ਸਾਬਣ ਨਾਲ ਸਾਫ਼ ਹੋਣੀ ਆ। ਉਹ ਤੇ ਉਹ ਧੋਪੈ ਨਾਵੈ ਕੈ ਰੰਗ। ਜਦੋਂ ਨਾਮ ਦਾ ਰੰਗ ਚੜ੍ਹਦਾ, ਫਿਰ ਉਹ ਮੱਤ ਵਿਕਾਰਾਂ ਦੇ ਨਾਲ ਜਿਹੜੀ ਮਲੀਨ ਹੋਈ ਹੁੰਦੀ ਆ, ਸਵੱਛ ਹੁੰਦੀ ਆ। ਜਿਹੜੀ ਦੁਰਮਤ ਆ ਉਹ ਬਦਲ ਕੇ ਸੁਮੱਤ ਬਣ ਜਾਂਦੀ ਆ ਜਦੋਂ ਨਾਮ ਦਾ ਰੰਗ ਚੜ੍ਹਦਾ। ਨਾਮ ਦਾ ਰੰਗ ਉਸ ਪਰਮੇਸ਼ਰ ਦੀ ਰਹਿਮਤ, ਜੀਵ ਵੱਲੋਂ ਕੀਤੀ ਉੱਦਮ, ਉੱਦਮ ਦੇ ਨਾਲ ਉਹਦੀ ਸਿਫਤ ਸਲਾਹ, ਉਹਦੇ ਗੁਣ ਗਾਉਣੇ, ਗੁਰੂ ਦੀ ਸ਼ਰਨ ਵਿੱਚ ਆਉਣਾ, ਪਰਮੇਸ਼ਰ ਦੇ ਨਾਲ ਪ੍ਰੇਮ ਪੈ ਜਾਣਾ, ਨਾਮ ਦਾ ਰੰਗ ਚੜ੍ਹ ਜਾਣਾ, ਜਿਹਨੇ ਸਾਡੀ ਵਿਕਾਰਾਂ ਦੇ ਨਾਲ ਜਿਹੜੀ ਪਾਪਾਂ ਦੇ ਨਾਲ ਮੈਲੀ ਹੋਈ ਮੱਤ ਆ ਉਹਨੂੰ ਸਵੱਛ ਕਰਨਾ।
ਨਾਮ ਦੇ ਆਸਰੇ ਸਭ ਕੁਛ ਚੱਲਦਾ। ਨਾਮ ਹੀ ਪਾਪਾਂ ਤੋਂ, ਵਿਕਾਰਾਂ ਤੋਂ ਮੁਕਤੀ ਦਿਲਾਉਣ ਵਾਲਾ ਹੈ। ਬਸ ਉਹਦੇ ਅੱਗੇ ਇਹੀ ਅਰਜ਼ੋਈ ਕਰੀਏ ਹਮੇਸ਼ਾ ਕਿ ਨਾਮ ਦੀ ਦਾਤ ਝੋਲੀ 'ਚ ਪਾ ਦੇ ਤੇ ਨਾਮ ਦੀ ਕਮਾਈ ਕਰਵਾ ਦੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।